ਗੱਲ ਉੱਥੇ ਲੈ ਆਵਾਂ ਕਿ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੇ ਬਾਉਲੀ ਲਗਵਾਈ ਤਾਂ ਉਹ ਪਾਣੀ ਦੀ ਕਮੀ ਨੂੰ ਮੁੱਖ ਰੱਖਦਿਆਂ ਹੋਇਆਂ। ਹੁਣ ਅੱਗੇ ਗੁਰੂ ਪਾਤਸ਼ਾਹ ਨੇ ਜਿਹੜੇ ਮਹਾਨ ਕਾਰਜ ਕੀਤੇ ਨੇ, ਉਹ ਹੈ ਬਾਈ ਮੰਜੀਆਂ ਸਥਾਪਿਤ ਕਰਨੀਆਂ, ਪ੍ਰਚਾਰਕ ਸਥਾਪਿਤ ਕਰਨੇ, ਬਵੰਜਾ ਪੀੜ੍ਹੇ ਸਥਾਪਿਤ ਕਰਨੇ, ਜਿਹੜੇ ਥਾਂ ਪਰ ਥਾਂ ਜਾ ਕਰਕੇ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ, ਗੁਰਬਾਣੀ ਸਮਝਾਉਂਦੇ ਨੇ ਲੋਕਾਂ ਨੂੰ, ਗੁਰਬਾਣੀ ਦੇ ਨਾਲ ਜੋੜਦੇ ਨੇ। ਤੇ ਇਹਦੇ ਨਾਲ ਹੀ ਗੁਰੂ ਪਾਤਸ਼ਾਹ ਨੇ ਜਿਹੜਾ ਸਭ ਤੋਂ ਘਿਨਾਉਣਾ ਕਰਮ ਇੱਕ ਭਾਰਤ ਦੀ ਧਰਤੀ ਤੇ ਚੱਲ ਰਿਹਾ ਸੀ, ਉਹ ਸੀ ਸਤੀ ਪ੍ਰਥਾ ਤੇ ਘੁੰਡ ਕੱਢਣ ਦੀ ਪ੍ਰਥਾ। ਔਰਤਾਂ ਨੂੰ ਪਰਦੇ ਦੇ ਵਿੱਚ ਰਹਿਣਾ ਪੈਂਦਾ ਸੀ, ਚਾਰ ਦੀਵਾਰੀ 'ਚ ਰਹਿਣਾ ਪੈਂਦਾ ਸੀ। ਪਤੀ ਮਰ ਗਿਆ ਤਾਂ ਪਤੀ ਦੀ ਜਲਦੀ ਚਿਖਾ ਦੇ ਵਿੱਚ ਛਾਲ ਮਾਰਨੀ ਪੈਂਦੀ ਸੀ, ਤੇ ਜੇ ਛਾਲ ਨਹੀਂ ਮਾਰਦੀ ਸੀ ਨਾ ਜੀ ਔਰਤ, ਕਦੇ ਆਪ ਸੁਣਿਓ ਕਿਸੇ ਮਹਾਨ ਵਿਦਵਾਨ ਨੂੰ, ਪੁਜਾਰੀ ਇਦਾਂ ਸਾਰੇ ਪੰਡਤ ਗੋਲ ਘੇਰਾ ਬਣਾ ਕੇ ਖੜ ਜਾਂਦੇ ਸੀ ਚਿਖਾ ਦੇ ਆਲੇ ਦੁਆਲੇ, ਬੰਦਾ ਫੂਕਿਆ ਜਾ ਰਿਹਾ ਤਾਂ ਨਾਲ ਢੋਲਾਂ ਵਾਲੇ ਹੁੰਦੇ ਸੀ, ਢੋਲ ਢੋਲ ਵਜਾਉਣ ਵਾਲੇ। ਉਹ ਹੁਣ ਔਰਤ ਜੇ ਕਹਿੰਦੇ ਵੀ ਨਾ ਕਰਦੀ ਸੀ ਜਾਂ ਕਹਿੰਦੀ ਸੀ ਮੈਂ ਛਾਲ ਨਹੀਂ ਮਾਰਨੀ, ਤਾਂ ਢੋਲ ਵਜਾਉਂਦੇ ਸੀ ਤਾਂ ਕਿ ਲੋਕਾਂ ਨੂੰ ਚੀਕ ਚਿੰਘਾੜਾ ਵੀ ਨਾ ਉਹਦਾ ਸੁਣੇ, ਤੇ ਧੱਕਾ ਦੇ ਕੇ ਅੰਦਰ ਸੁੱਟ ਦਿੰਦੇ ਸੀ। ਧੱਕਾ ਦੇ ਕੇ ਅੰਦਰ ਸੁੱਟਿਆ ਜਾਂਦਾ ਸੀ ਸਤੀ ਕਰਨ ਲੱਗਿਆਂ, ਔਰਤ ਨੂੰ ਮਾਰਨ ਲੱਗਿਆਂ। ਇੰਨਾ ਘਿਨਾਉਣਾ ਕਰਮ ਇਹ ਪੁਰਾਣੇ ਸਮੇਂ ਦੇ ਵਿੱਚ ਕੀਤਾ ਜਾਂਦਾ ਸੀ, ਅੱਜ ਤੋਂ ਪੰਜ ਛੇ ਸੌ ਸਾਲ ਪਹਿਲਾਂ ਦੀ ਗੱਲ ਹੈ। ਔਰਤ ਨੂੰ ਹਮੇਸ਼ਾ ਹੀ ਸਮਾਜ ਦੇ ਅੰਦਰ ਦੂਜੇ ਦਰਜੇ ਤੇ ਰੱਖਿਆ ਗਿਆ ਹੈ। ਮਰਦ ਪ੍ਰਧਾਨਤਾ ਰਹੀ ਹੈ, ਮਰਦ ਹਮੇਸ਼ਾ ਆਪਣੇ ਆਪ ਨੂੰ ਅੱਗੇ ਰੱਖਣਾ ਚਾਹੁੰਦਾ ਹੈ, ਅੱਗੇ ਸਥਾਪਿਤ ਕਰਨਾ ਚਾਹੁੰਦਾ ਹੈ। ਪਰ ਵੱਡੇ ਵੱਡੇ ਸਾਇੰਸਟਿਕ ਵਿਦਵਾਨ ਸਮਝਦਾਰ ਬੰਦਿਆਂ ਨੂੰ ਇਹ ਗੱਲ ਪਤਾ ਹੈ, ਔਰਤ ਜ਼ਿਆਦਾ ਬਲਵਾਨ ਹੁੰਦੀ ਹੈ ਮਰਦ ਦੇ ਨਾਲੋਂ। ਇਹ ਜ਼ੋਰ ਦੀ ਗੱਲ ਨਹੀਂ ਹੈ, ਔਰਤ ਦੇ ਅੰਦਰ ਧੀਰਜ ਬਹੁਤ ਹੁੰਦਾ ਹੈ, ਸਬਰ ਬਹੁਤ ਹੁੰਦਾ ਹੈ, ਸਹਿਣਸ਼ੀਲਤਾ ਬਹੁਤ ਹੁੰਦੀ ਹੈ। ਮਰਦ ਦੇ ਸੁਭਾਅ ਦੇ ਵਿੱਚ ਕਾਹਲਾਪਣ ਹੁੰਦਾ ਹੈ, ਤੇਜ਼ੀ ਹੁੰਦੀ ਹੈ, ਜਲਦੀ ਗੱਲਾਂ ਨੂੰ ਸਹਿਣ ਨਹੀਂ ਕਰ ਸਕਦਾ। ਔਰਤ ਬਹੁਤ ਕੁਝ ਸਹਿ ਜਾਂਦੀ ਹੈ, ਇਹ ਉਹਨਾਂ ਨੂੰ ਪਤਾ ਹੋਵੇਗਾ। ਆਪਣੇ ਸੰਬੰਧ ਦੇ ਵਿੱਚ ਕੋਈ ਨਾ ਕੋਈ ਭੈਣ ਭਰਾ, ਮਾਤਾ, ਆਂਟੀਆਂ, ਚਾਚੀਆਂ ਹੁੰਦੀਆਂ ਹੀ ਨੇ, ਆਪਾਂ ਨੂੰ ਪਤਾ ਹੁੰਦਾ ਏ ਕਿੰਨਾਂ ਦੇ ਘਰ ਦੇ ਵਿੱਚ ਕੀ ਚੱਲ ਰਿਹਾ ਹੈ ਤੇ ਕੌਣ ਕੀ ਸਹਿ ਰਿਹਾ ਹੈ, ਆਪਾਂ ਨੂੰ ਪਤਾ ਹੁੰਦਾ ਹੈ। ਆਪ ਵੇਖੋਗੇ ਔਰਤ ਕਈ ਵਾਰ ਰਿਸ਼ਤਿਆਂ ਨੂੰ ਬਚਾਉਣ ਦੇ ਲਈ, ਬਣਾਏ ਰੱਖਣ ਦੇ ਲਈ ਬੜਾ ਕੁਝ ਸਹਿਣ ਕਰ ਜਾਂਦੀ ਹੈ, ਬੜਾ ਕੁਝ। ਉਹ ਫਿਰ ਆਪਣੇ ਮਾਪਿਆਂ ਨੂੰ ਨਹੀਂ ਦੱਸਦੀ, ਆਪਣੇ ਭਰਾਵਾਂ ਨੂੰ ਨਹੀਂ ਦੱਸਦੀ, ਕਿਸੇ ਨੂੰ ਵੀ ਨਹੀਂ ਦੱਸਦੀ, ਉਹ ਬਹੁਤ ਕੁਝ ਸਹਿਣ ਕਰ ਜਾਂਦੀ। ਬੰਦਾ ਇੰਨਾ ਕੁਝ ਨਹੀਂ ਸਹਿਣ ਕਰ ਸਕਦਾ, ਬੰਦਾ ਤੇ ਨਾਲ ਦੀ ਨਾਲ ਕਾਹਲਾ ਪੈ ਜਾਂਦਾ ਏ। ਸਾਰੇ ਬੰਦੇ ਇਦਾਂ ਨਹੀਂ ਹੁੰਦੇ, ਸੁਭਾਅ ਸਾਰਿਆਂ ਦਾ, ਪਰ ਬੰਦਿਆਂ ਦੇ ਵਿੱਚ ਜਿਹੜਾ ਸਾਈਕੋਲੋਜੀਕਲੀ ਦੇਖਿਆ ਗਿਆ ਹੈ, ਉਹ ਸੁਭਾਅ ਔਰਤ ਦਾ ਜ਼ਿਆਦਾ ਮਹਾਨ ਹੈ, ਉਹ ਸਹਿਣ ਕਰ ਸਕਦੀ ਹੈ। ਪਰ ਇੱਥੇ ਗੁਰੂ ਪਾਤਸ਼ਾਹ ਨੇ ਇਹ ਬਰਾਬਰ ਤੇ ਸਮਝਾਇਆ, ਤੇ ਸਮਝਾਇਆ ਕਿੰਨਾ ਨੇ? ਸਮਝਾਇਆ ਪੁਰਸ਼ ਨਹੀਂ ਹੈ, ਉਹ ਪੁਰਸ਼ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ। ਇਹ ਬਰਾਬਰਤਾ ਲਿਆਂਦੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਉਹਨਾਂ ਨੂੰ ਮੰਦਾ ਨਹੀਂ ਆਖਣਾ ਚਾਹੀਦਾ। ਇਹ ਸਤੀ ਪ੍ਰਥਾ ਤੇ ਗੁਰੂ ਪਾਤਸ਼ਾਹ ਨੇ ਪੱਕੇ ਤੌਰ ਤੇ ਰੋਕ ਲਗਵਾ ਦਿੱਤੀ ਅਤੇ ਘੁੰਡ ਕੱਢ ਕੇ ਕੋਈ ਨਹੀਂ ਆਵੇਗਾ। ਅਸੀਂ ਦੋ ਕੁ ਮਹੀਨੇ ਪਹਿਲਾਂ ਸੀਗੇ ਇੱਧਰ, ਸਿੰਧਵਾਂ ਪੈਂਦਾ ਏ ਇੰਦੌਰ ਤੋਂ ਥੋੜ੍ਹਾ ਜਿਹਾ ਅਗਾਂਹ ਨੂੰ ਜਾ ਕੇ, ਉੱਥੇ ਅਸੀਂ ਗਏ ਕਥਾ ਦੇ ਲਈ। ਉਹ ਸਿਗਲੀਗਰ ਵਣਜਾਰੇ ਜਿਹੜੇ ਪਰਿਵਾਰ ਹੁੰਦੇ ਨੇ, ਉਹਨਾਂ ਦਾ ਸਿੱਖੀ ਦੇ ਨਾਲ ਬੜਾ ਪਿਆਰ ਹੈ, ਸਿੱਖੀ ਨੂੰ ਬਹੁਤ ਸੰਭਾਲਦੇ ਨੇ। ਉੱਥੇ ਕਥਾ ਦਾ ਪ੍ਰੋਗਰਾਮ ਸੀ ਤੇ ਉਹਨਾਂ ਦੀਆਂ ਜਿਹੜੀਆਂ ਬੇਟੀਆਂ, ਉਹ ਔਰਤਾਂ ਵੀ ਆਈਆਂ, ਉਹਨਾਂ ਨੇ ਸਾਰਿਆਂ ਨੇ ਘੁੰਡ ਕੱਢੇ ਨੇ। ਤੇ ਸਾਡੇ ਜਿਹੜੇ ਕਥਾ ਕਰਨ ਵਾਲੇ ਪ੍ਰੋਫੈਸਰ ਸਾਹਿਬ ਸਨ ਸਾਡੇ, ਜਿਨ੍ਹਾਂ ਤੋਂ ਅਸੀਂ ਸਿੱਖੇ ਹਾਂ, ਚਲਦੀ ਕਥਾ ਦੇ ਵਿੱਚ ਉਹਨਾਂ ਨੇ ਫਿਰ ਉਹਨਾਂ ਦੇ ਘੁੰਡ ਚੁਕਵਾਏ ਕਿ ਇਹ ਨਹੀਂ ਕਰਨਾ, ਇਹ ਤੇ ਰੋਕ ਲਗ ਲਾਈ ਹੈ ਸਾਡੇ ਗੁਰੂ ਪਾਤਸ਼ਾਹ ਨੇ। ਤਾਂ ਜੇ ਵੇਖੋਗੇ ਅੱਜ ਵੀ ਕਈ ਇਲਾਕਿਆਂ ਦੇ ਵਿੱਚ ਉਹ ਕਰਮ ਚੱਲ ਰਹੇ ਨੇ, ਅੱਜ ਵੀ ਲੋਕ ਹਜੇ ਉਸ ਤਰ੍ਹਾਂ ਦੇ ਦਰਜੇ ਦੀ ਜ਼ਿੰਦਗੀ ਜਿਉਂ ਰਹੇ ਨੇ। ਤੇ ਪਿੰਡਾਂ ਦੇ ਵਿੱਚ ਤੇ ਚਲੋ ਸਤਿਕਾਰ ਦੇ ਲਈ ਔਰਤਾਂ ਕਈ ਵਾਰ ਉਮਰ ਦੇ ਵਿੱਚ ਕੋਈ ਵੱਡਾ ਆਪਣੇ ਤੋਂ ਵੇਖਦੀਆਂ ਸਨ ਤਾਂ ਉਹ ਘੁੰਡ ਕਰ ਲੈਂਦੀਆਂ ਸਨ ਸਤਿਕਾਰ ਵਜੋਂ। ਪਰ ਗੁਰੂ ਸਾਹਿਬਾਨ ਨੇ ਜੋ ਬਰਾਬਰਤਾ ਦਿੱਤੀ ਹੈ ਕਿ ਭਾਈ ਇੱਥੇ ਮਰਦ ਜਾਂ ਔਰਤ ਦੀ ਗੱਲ ਨਹੀਂ ਹੈ, ਸਾਰੇ ਬਰਾਬਰ ਰੂਪ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਜਿਉਣ ਦੇ ਹੱਕਦਾਰ ਨੇ। ਕਿਸੇ ਨੂੰ ਮਰਨ ਦੀ ਜ਼ਰੂਰਤ ਨਹੀਂ ਹੈ, ਕਿਸੇ ਨੂੰ ਵਿਧਵਾ ਹੋਣ ਦੀ ਜ਼ਰੂਰਤ ਨਹੀਂ ਹੈ, ਵੈਰਾਗ ਦੇ ਵਿੱਚ ਜ਼ਿੰਦਗੀ ਜਿਉਣ ਦੀ ਜ਼ਰੂਰਤ ਨਹੀਂ ਹੈ। ਪਤੀ ਮਰ ਗਿਆ ਹੈ ਤਾਂ ਔਰਤ ਵੀ ਬਰਾਬਰ ਦੀ ਹੱਕਦਾਰ ਹੈ, ਉਹ ਆਨੰਦ ਕਾਰਜ ਕਰਵਾਵੇ, ਆਪਣੀ ਜ਼ਿੰਦਗੀ ਨੂੰ ਜਿਉਵੇ। ਪਰ ਦੇਖੋ ਤੁਸੀਂ ਕਿੰਨਾ ਬ੍ਰਾਹਮਣ ਪੁਜਾਰੀ, ਪੁਜਾਰੀ ਮਤਲਬ ਬ੍ਰਾਹਮਣ ਮਾੜੀ ਸੋਚ ਦਾ ਇਨਸਾਨ, ਬ੍ਰਾਹਮਣ ਜਾਤ ਦੀ ਗੱਲ ਨਹੀਂ, ਕਿੰਨੀ ਘਿਨਾਉਣੀ ਸੋਚ ਦਾ ਇਨਸਾਨ ਹੋਇਆ ਏ ਇਹ ਮਾੜੀ ਸੋਚ ਦਾ, ਜਿਹਨੇ ਇਹ ਸਿਧਾਂਤ ਬਣਾਏ, ਔਰਤ ਮਰਦ ਬਣਾਇਆ, ਬ ਖੱਤਰੀ ਬ੍ਰਾਹਮਣ ਬਣਾਇਆ, ਸ਼ੂਦ ਵੈਸ਼ ਬਣਾਇਆ। ਕਿੰਨੀ ਘਿਨਾਉਣੀ ਸੋਚ ਦਾ ਮਾਲਕ ਹੈ ਇਹ ਇਨਸਾਨ ਕਿ ਅੱਜ ਤੱਕ ਇਹ ਜ਼ਾਤਾਂ ਪਾਤਾਂ ਮਰਦ ਔਰਤ ਦੇ ਕੋਹੜ ਨਿਕਲੇ ਨਹੀਂ ਹਨ। ਇਹ ਕਹਿਣਾ ਬੜਾ ਸੌਖਾ ਏ। ਅਗਲਾ ਕੰਮ ਹੀ ਗੁਰੂ ਪਾਤਸ਼ਾਹ ਨੇ ਇਹ ਕੀਤਾ ਸੀ, ਪਹਿਲੇ ਪੰਗਤ ਪਾਛੈ ਸੰਗਤ। ਕੁਝ ਲੋਕ ਸੀ ਜਿਹੜੇ ਜਾਤ ਪਾਤ ਕਰਦੇ ਸਨ ਗੋਇੰਦਵਾਲ ਦੀ ਧਰਤੀ ਤੇ। ਪਾਤਸ਼ਾਹ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਪਹਿਲਾਂ ਹੁਕਮ ਲਾਗੂ ਕਰ ਦਿੱਤਾ, ਪਹਿਲਾਂ ਭਾਈ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੋ, ਫਿਰ ਮੈਨੂੰ ਮਿਲ ਸਕਦੇ ਹੋ। ਪੱਕਾ ਲਾਗੂ ਕੀਤਾ। ਤੇ ਅੱਜ ਵੀ ਕਈ ਗੁਰਦੁਆਰੇ, ਕਈ ਨਗਰ, ਕਈ ਡੇਰੇ ਐਸੇ ਹੈਗੇ ਨੇ ਪੰਜਾਬ ਦੇ ਵਿੱਚ ਜਿੱਥੇ ਉਹਨਾਂ ਨੇ ਜ਼ਾਤਾਂ ਦੇ ਆਧਾਰ ਤੇ, ਇੱਕ ਦੋ ਥਾਵਾਂ ਤੇ ਨਹੀਂ, ਲਗਭਗ ਸਾਰੇ ਥਾਵਾਂ ਤੇ ਠੀਕ ਹੈ, ਜ਼ਾਤਾਂ ਦੇ ਆਧਾਰ ਤੇ ਬਰਤਨ ਰੱਖੇ ਨੇ, ਭਾਂਡੇ ਰੱਖੇ ਨੇ। ਤੇ ਅੱਜ ਵੀ ਜੇ ਆਪਾਂ ਗੁਰਦੁਆਰੇ 'ਚ ਹੀ ਇਹ ਸਿਧਾਂਤ ਲਾਗੂ ਕਰ ਦਈਏ ਕਿ ਇੱਕ ਪੰਗਤ ਇੱਥੇ ਬਣੇਗੀ, ਇੱਕ ਪੰਗਤ ਇੱਧਰ ਬਣੇਗੀ, ਇੱਕ ਇੱਥੇ ਬਣੇਗੀ, ਇੱਕ ਪਰਾਂ ਬਣੇਗੀ, ਤੇ ਫਿਰ ਆਪਾਂ ਤੇ ਗੁਰੂ ਨਾਨਕ ਸਾਹਿਬ ਤੋਂ ਵੀ ਸਿਆਣੇ ਹੋ ਗਏ ਕਿ ਨਹੀਂ ਪਾਤਸ਼ਾਹ ਤੁਸੀਂ ਤੇ ਉਹ ਜਿਹੜਾ ਸਦੀਆਂ ਤੋਂ ਚੱਲ ਰਿਹਾ ਸੀ ਕੰਮ ਹੀ ਖਤਮ ਕਰ ਦਿੱਤਾ।
ਇਹ ਲੋਕ ਸੱਚ ਜਾਣਿਓ, ਮੈਂ ਇਹ ਗੱਲ ਬੜੇ ਦੁੱਖ ਨਾਲ ਕਹਿਣਾ ਹੁੰਦਾ ਜਿੱਥੇ ਮੈਨੂੰ ਮੌਕਾ ਮਿਲੇ, ਕਿਸੇ ਨੇ ਕਿਸੇ ਲਈ ਕੁਝ ਕੀਤਾ ਹੋਵੇ ਨਾ ਜੀ, ਤੇ ਜੇ ਆਪਾਂ ਉਹ ਕੀਤੇ ਨੂੰ ਭੁੱਲ ਜਾਈਏ ਜਾਂ ਕੋਈ ਆਪਣਾ ਕੀਤਾ ਭੁੱਲ ਜੇ, ਤਾਂ ਆਪਾਂ ਕਹਿੰਦੇ ਹਾਂ ਇਹ ਇਨਸਾਨ ਅਕਿਰਤ ਘਾਣਾ ਹੈ, ਸਾਡੇ ਕੀਤੇ ਨੂੰ ਭੁੱਲ ਗਿਆ, ਇਹਨੇ ਕੀਤੇ ਦਾ ਮੁੱਲ ਨਹੀਂ ਪਾਇਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਪਹਿਲੇ ਜਾਮੇ ਤੋਂ ਲੈ ਕੇ ਦਸਵੇਂ ਜਾਮੇ ਤੱਕ ਸਾਡੇ ਲਈ ਸਭ ਕੁਝ ਕੁਰਬਾਨ ਕੀਤਾ, ਸਾਡੇ ਲਈ ਸਭ ਕੁਝ ਵਾਰਿਆ। ਕੋਈ ਸ਼ੱਕ ਹੈ ਜੀ ਇਹਦੇ ਵਿੱਚ? ਕੁਝ ਵੀ ਨਹੀਂ ਲੁਕੋਇਆ। ਪਰ ਇੰਨਾ ਕੁਝ ਸਾਡੇ ਲਈ ਕਰਨ ਦੇ ਬਾਵਜੂਦ ਅਸੀਂ ਉਹਨਾਂ ਦੀ ਗੱਲ ਮੰਨੀ ਨਾ। ਚੰਗੇ ਭਲੇ ਕਹਿੰਦੇ ਪਰਿਵਾਰ ਵੀ ਮੈਂ ਜਾਤਾਂ ਪਾਤਾਂ ਵਿੱਚ ਫਸੇ ਵਿਖਾ ਸਕਦਾ ਜੀ। ਹੁਣ ਅਗਲੀ ਗੱਲ ਮੈਂ ਜਿਹੜੀ ਕਹਿਣ ਲੱਗਾ ਥੋੜ੍ਹੀ ਸੱਚੀ ਹੈ, ਕੌੜੀ ਤਾਂ ਨਹੀਂ ਕਹੂੰਗਾ, ਸੱਚੀ ਹੈ। ਚੰਗੇ ਭਲੇ ਪਰਿਵਾਰ ਵੀ ਕਹਿੰਦੇ ਜੀ ਸਾਡਾ ਨਾਮ, ਇਹ ਸਾਡਾ ਨਾਮ ਹੈ, ਇਹ ਸਾਡੀ ਪਹਿਚਾਣ ਹੈ। ਗੋਤ ਲਾਉਂਦੇ ਨੇ ਨਾਲ, ਸਾਰੇ ਗੋਤ ਲਾਉਂਦੇ ਨੇ। ਗੁਰਬਾਣੀ ਨੇ ਗੋਤ ਦੀ ਪ੍ਰਵਾਨਤਾ ਕਿਤੇ ਵੀ ਨਹੀਂ ਦਿੱਤੀ। ਨਹੀਂ ਨਹੀਂ ਜੀ, ਇਹ ਤੇ ਇਹ ਤੇ ਥੋੜ੍ਹੀ ਜਿਹੀ ਫਿਰ ਪਹਿਚਾਣ ਰਹਿੰਦੀ ਹੈ, ਪਤਾ ਕਿਵੇਂ ਲੱਗੇਗਾ ਇਹ ਪਰਿਵਾਰ ਹੈ, ਇਹ ਉਹ ਪਰਿਵਾਰ ਹੈ, ਇਹ ਇਹ ਪਰਿਵਾਰ ਹੈ। ਮਾਫ ਕਰਿਓ ਜੀ, ਗੱਲ ਥੋੜ੍ਹੀ ਜਿਹੀ ਸੱਚੀ ਲੱਗੇਗੀ, ਕੌੜੀ ਤਾਂ ਨਹੀਂ ਕਹੂੰਗਾ ਮੈਂ ਫਿਰ ਵੀ। ਪਰ ਹੁਣ ਦੇਖੋ, ਪੁਜਾਰੀ ਨੇ ਸਾਡੇ ਲਈ ਕੁਝ ਵੀ ਨਹੀਂ ਕੀਤਾ, ਉਹਨੇ ਸਿਰਫ ਬੰਦਿਆਂ ਨੂੰ ਪਾੜਿਆ, ਤੂੰ ਐ, ਤੂੰ ਐ, ਤੂੰ ਐ, ਤੂੰ ਐ ਜਾਤੀ ਦਾ ਐ, ਤੂੰ ਐ ਜਾਤੀ ਦਾ ਐ। ਉਹਨੇ ਸਾਨੂੰ ਪਾੜਿਆ, ਪਰ ਉਹਦੀ ਗੱਲ ਸਦੀਆਂ ਤੋਂ ਮੰਨਦੇ ਆ ਰਹੇ ਆ। ਜਿਹਨੇ ਸਾਡੇ ਲਈ ਸਭ ਕੁਝ ਕੁਰਬਾਨ ਕੀਤਾ, ਉਹਦੀ ਗੱਲ ਮੰਨੀ? ਇਹ ਦੁੱਖ ਦੀ ਗੱਲ ਹੈ। ਆਪਾਂ ਅਕਿਰਤ ਕਹਾਣੀ ਕਹਿੰਦੇ ਹਾਂ ਉਸ ਇਨਸਾਨ ਨੂੰ ਜਿਹੜਾ ਕੀਤੇ ਨੂੰ ਭੁੱਲ ਜਾਂਦਾ ਹੈ। ਆਪਾਂ ਭੁੱਲ ਹੀ ਰਹੇ ਹਾਂ। ਇਹ ਕਹਿੰਦੇ ਸਾਰੇ ਨੇ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਪਰ ਮੈਂ ਚੰਗੇ ਭਲੇ ਚੋਲਿਆਂ ਵਾਲੇ ਇਨਸਾਨ, ਸਾਡੇ ਵਰਗੇ ਬਾਬਾ ਟਾਈਪ ਇਨਸਾਨ, ਜਿਹੜੇ ਕਹਿੰਦੇ ਅਸੀਂ ਤੇ ਭਾਈ ਪੱਕੇ ਸਰੂਪ 'ਚ ਰਹਿੰਦੇ ਹਾਂ, ਉਹ ਵੀ ਪਿੱਛੇ ਪੂਰਾ ਨਾਮ ਲਿਖ ਕੇ ਪਿੱਛੇ ਗੋਤ, ਪੂਰਾ ਨਾਮ ਲਿਖ ਕੇ ਪਿੱਛੇ ਗੋਤਾਂ ਜਾਤਾਂ ਦੇ ਵਿੱਚ ਫਸੇ ਹੋਏ ਨੇ। ਤਾਂ ਗੁਰੂ ਪਾਤਸ਼ਾਹ ਜਿਹੜੀ ਗੱਲ ਸਾਨੂੰ ਸਮਝਾਉਣਾ ਚਾਹੁੰਦੇ ਨੇ, ਇਹ ਬੜਾ ਔਖਾ ਹੈ ਜੀ, ਇਹ ਇਹ ਸਾਨੂੰ ਕਿਤੇ ਨਾ ਕਿਤੇ ਲਿਖ ਕੇ ਲਾਉਣਾ ਚਾਹੀਦਾ ਹੈ। ਤੇ ਮੈਂ ਬੇਨਤੀ ਕਰਦਾ ਹੁੰਦਾ, ਅਰਦਾਸ ਵੀ ਜਦੋਂ ਲਿਖਵਾਉਂਦੇ ਆ ਨਾ ਜੀ, ਅਰਦਾਸ ਦੇ ਵਿੱਚ ਨਾਮ ਲਿਖਵਾਓ, ਲਿਖਵਾਉਣਾ ਇਹ ਸਭ ਦਾ ਹੱਕ ਹੈ, ਪਰ ਕਿਤੇ ਵੀ ਇਹ ਨਹੀਂ ਲਿਖਵਾਉਣਾ ਚਾਹੀਦਾ ਫਲਾਨਾ ਸਿੰਘ ਗੋਤ, ਫਲਾਨਾ ਸਿੰਘ ਇਹ ਗੋਤ, ਇਹ ਨਹੀਂ ਹੋਣਾ ਚਾਹੀਦਾ। ਕਿਉਂਕਿ ਗੁਰੂ ਜਿਹੜਾ ਸਾਨੂੰ ਕਹਿੰਦਾ ਭਾਈ ਜਾਤਾਂ ਗੋਤਾਂ ਵਿੱਚ ਫਸਣਾ ਨਹੀਂ, ਉਹਦੇ ਸਾਹਮਣੇ ਹੀ ਖੜ੍ਹ ਕੇ ਬੰਦਾ ਗੋਤ ਬੁਲਵਾ ਰਿਹਾ ਹੈ। ਤੇ ਜੇ ਕਿਸੇ ਨੂੰ ਕਹਿ ਦੋ ਨਾ ਜੀ ਆਪ ਸੂਝਵਾਨ ਬੈਠੇ ਹੋ, ਤੇ ਗੁੱਸਾ ਮੰਨ ਜਾਂਦੇ ਨੇ ਲੋਕ, ਗ੍ਰੰਥੀ ਜੀ ਨੇ ਸਾਡਾ ਗੋਤ ਨਹੀਂ ਲਿਖਿਆ ਵਿੱਚ, ਉਹਨੇ ਸਾਡਾ ਭਾਈ ਗੋਤ ਲਿਖਣਾ ਸੀ। ਉਹ ਭਲਿਆ ਗੁਰੂ ਦੀ ਬਾਣੀ ਨੂੰ ਤੇ ਪੜ੍ਹ, ਜਿਹਦੇ ਸਾਹਮਣੇ ਖੜ੍ਹ ਕੇ ਤੇਰੇ ਗੋਤ ਦਾ ਅਹੰਕਾਰ ਹੈ ਤੈਨੂੰ, ਉਹ ਤੇ ਗੋਤਾਂ ਜਾਤਾਂ ਨੂੰ ਮੰਨਦਾ ਹੀ ਨਹੀਂ।
ਪਰ ਲੋਕ ਇਹ ਚੀਜ਼ ਨਹੀਂ ਛੱਡ ਸਕਦੇ। ਇਹ ਬੜਾ ਔਖਾ ਹੈ, ਬੜਾ ਨਜ਼ਦੀਕ ਤੋਂ ਵੇਖਿਆ ਹੈ, ਸੱਤ ਅੱਠ ਸਾਲ ਹੋ ਗਏ ਨੇ ਕਥਾ ਕਰਦਿਆਂ ਨੂੰ। ਮੈਂ ਵੇਖਿਆ ਜਿਹੜੇ ਲੋਕ ਅਹੰਕਾਰੀ ਹੈਗੇ ਨੇ ਜਾਤਾਂ ਪਾਤਾਂ ਦੇ, ਉਹ ਹੈਗੇ ਨੇ, ਉਹ ਨਹੀਂ ਛੱਡ ਸਕਦੇ। ਜਿਨ੍ਹਾਂ ਨੂੰ ਲੱਗਦਾ ਹੈ ਅਸੀਂ ਉੱਚੇ ਹਾਂ, ਉਹ ਇਦਾਂ ਹੀ ਮੰਨਦੇ ਨੇ ਅਸੀਂ ਉੱਚੇ ਹਾਂ। ਉਹ ਨਹੀਂ ਆ ਸਕਦੇ ਗੁਰੂ ਨਾਨਕ ਦੀ ਤਰ੍ਹਾਂ, ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਉਹ ਨਹੀਂ ਆ ਸਕਦੇ ਇੱਥੇ। ਪੜ੍ਹੀ ਵੀ ਜਾਣਗੇ ਗੁਰੂ ਨਾਨਕ ਨੂੰ, ਸੁਣੀ ਵੀ ਜਾਣਗੇ ਗੁਰੂ ਨਾਨਕ ਨੂੰ, ਕਹੀ ਵੀ ਜਾਣਗੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦਾ ਦਿਨ ਮਨਾ ਲਿਆ, ਪਹਿਲੇ ਪੰਗਤ ਪਾਛੈ ਸੰਗਤ, ਪਰ ਜੀਵਨ ਵਿੱਚ ਬਦਲਾਵ ਕੋਈ ਨਹੀਂ। ਫਿਰ ਬੜਾ ਦੁੱਖ ਹੁੰਦਾ ਹੈ ਕਈ ਵਾਰ, ਮੈਂ ਆਪਣੇ ਆਪ ਤੇ ਹੁੰਦਾ ਹੈ ਕਿ ਕਾਹਦੀ ਕਥਾ ਕੀਤੀ ਜਗਜੀਤ ਸਿੰਘ, ਐਵੇਂ ਤੁਸੀਂ ਵੀ ਬਸ ਰੋਟੀਆਂ ਕਾਰਨ ਪੂਰੇ ਤਾਲ, ਗਾਲਿਆ ਬਜਾ ਲਿਆ, ਤੁਹਾਨੂੰ ਚਾਰ ਪੈਸੇ ਮਿਲ ਗਏ, ਤੁਹਾਡਾ ਟਾਈਮ ਪਾਸ ਹੋ ਗਿਆ, ਸੁਣਨ ਵਾਲਿਆਂ ਨੇ ਸੁਣ ਲਿਆ, ਚਲੋ ਜੀ ਵਧੀਆ ਸਮਾਂ ਲੰਘ ਗਿਆ ਤੁਹਾਡਾ ਵੀ, ਬਦਲਦਾ ਕੋਈ ਨਹੀਂ। ਇਹ ਦੁੱਖ ਦੀ ਗੱਲ ਹੈ ਸਾਡੇ ਲਈ। ਗੁਰੂ ਪਾਤਸ਼ਾਹ ਕਿਰਪਾ ਕਰਨ ਜੀ। ਮੈਂ ਪੰਕਤੀਆਂ ਪੂਰੀਆਂ ਕਰ ਦੇਵਾਂ। ਪਾਤਸ਼ਾਹ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਗੁਰੂ ਅੰਗਦ ਸਾਹਿਬ ਪਾ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੀ ਬਾਣੀ। ਪਾਤਸ਼ਾਹ ਦੀ ਇਹ ਬਾਣੀ ਰੋਜ਼ਾਨਾ ਪੜ੍ਹਦੇ ਹਾਂ। ਅਖੀਰਲੇ ਦੋ ਕੁ ਮਿੰਟ ਹੋਰ ਲੈਣੇ ਨੇ ਮੈਂ। ਇਹ ਬਾਣੀ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਇਹ ਸਮਾਪਤੀ ਲਈ ਨਹੀਂ ਹੈ, ਨਾ ਦੀਵਾਨ ਸਮਾਪਤ ਕਰਨ ਲਈ ਹੈ, ਮੈਂ ਪਹਿਲਾਂ ਵੀ ਕਿਹਾ ਸੀ। ਇਹ ਬਾਣੀ ਦਾ ਸਾਡੇ ਤੇ ਅਸਰ ਹੋਵੇ, ਆਨੰਦ ਆਉਣਾ ਚਾਹੀਦਾ ਹੈ। ਜੇ ਆਨੰਦ ਆ ਨਹੀਂ ਨਾ ਜੀ ਰਿਹਾ, ਤਾਂ ਫਿਰ ਭਾਵੇਂ ਲੱਖ ਆਪਾਂ ਇਹ ਬਾਣੀ ਨੂੰ ਕਿੰਨੇ ਵਾਰ ਸੁਣ ਲਿਆ ਏ, ਕੋਈ ਫਾਇਦਾ ਨਹੀਂ ਹੋਵੇਗਾ, ਕੋਈ ਲਾਭ ਨਹੀਂ ਹੋਵੇਗਾ। ਮਨ ਤੇ ਅੰਦਰੋਂ ਉਦਾਸ ਹੀ ਹੈ, ਦੁਖੀ ਦਾ ਦੁਖੀ ਹੈ। ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ, ਕਹੋ ਨਾਨਕ ਸੁਨ ਰੇ ਮਨਾ ਹਰ ਭਾਵੈ ਸੋ ਹੋਏ। ਕਹਿੰਦੇ ਮਨਾ ਤੂੰ ਦੁਖੀ ਦਾ ਦੁਖੀ ਬੈਠਾ ਹੈ ਹੁਣ ਤੱਕ, ਤੇਰੇ ਜੀਵਨ ਵਿੱਚ ਸੁੱਖ ਕਿੱਥੇ? ਤਾਂ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵੱਜੀਆਂ ਵਧਾਈਆਂ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਦੇ ਜੀਵਨ 'ਚ ਵਧਾਈਆਂ ਵੱਜੀਆਂ ਨੇ, ਸਾਡੇ ਜੀਵਨ 'ਚ ਵੀ ਹੋਣੀਆਂ ਚਾਹੀਦੀਆਂ ਨੇ। ਤਾਂ ਫਿਰ ਆਹ ਦਿਨ ਨੂੰ ਮਨਾਉਣ ਦਾ ਸਾਨੂੰ ਲਾਭ ਹੈ, ਸਾਨੂੰ ਜੁੜ ਮਿਲ ਕੇ ਬੈਠਣ ਦਾ ਲਾਭ ਹੈ। ਸੰਗਤ ਨੂੰ ਬੇਨਤੀ ਕਰਿਆ ਕਰੋ ਜੀ, ਕਥਾ ਦੇ ਟਾਈਮ ਵੀ ਸੰਗਤ ਆਵੇ। ਤੇ ਜੇ ਆਪਾਂ ਆਉਣਾ ਹੀ, ਲੰਗਰ ਬੜਾ ਮਹਾਨ ਹੈ, ਮੈਂ ਲੰਗਰ ਨੂੰ ਮਾੜਾ ਨਹੀਂ ਬਿਲਕੁਲ ਵੀ ਕਹਿ ਰਿਹਾ। ਲੰਗਰ ਲਾਉਣੇ ਨੇ, ਲਾਉਂਦੇ ਰਹਿਣਾ ਹੈ, ਉਹ ਗੁਰੂ ਦਾ ਸਿਧਾਂਤ ਹੈ। ਪਰ ਫਿਰ ਵੀ ਥੋੜ੍ਹਾ ਸਮੇਂ ਨੂੰ ਸਮਝ ਕੇ, ਗੁਰਬਾਣੀ ਨੂੰ ਵੀ ਜੁੜ ਕੇ ਪਹਿਲਾਂ ਆਉਣ ਦੀ ਕੋਸ਼ਿਸ਼ ਕਰੀਏ। ਜੇ ਆਪਾਂ ਖਰਚਾ ਕਰਦੇ ਹੀ ਹਾਂ ਹਰ ਸੰਡੇ ਦਾ, ਫਿਰ ਉਹਦਾ ਲਾਭ, ਭਰਪੂਰ ਲਾਭ ਲਿਆ ਜਾਵੇ। ਸਰੀਰ ਦੀ ਖੁਰਾਕ ਦੇ ਨਾਲ ਲਾਭ ਸਾਰਿਆਂ ਨੇ ਲੈਣਾ ਹੈ, ਮਾਨਸਿਕ ਖੁਰਾਕ ਨਾਲ ਵੀ ਲਾਭ ਲਈਏ, ਸੰਗਤ ਨੂੰ ਪ੍ਰੇਰੀਏ ਤਾਂ ਕਿ ਸਮੇਂ ਸਿਰ ਸੰਗਤ ਆ ਕੇ ਬਾਣੀ ਦੇ ਨਾਲ ਜੁੜੇ। ਆਪ ਸਭ ਦਾ ਬਹੁਤ ਧੰਨਵਾਦ, ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਗੁਰਬਾਣੀ ਇਤਿਹਾਸ ਦੀ ਵਿਚਾਰ ਕਰਦੇ ਹਾਂ, ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਗੁਰੂ ਕੀ ਸੰਗਤ ਬਖਸ਼ਣ ਯੋਗ ਹੋ ਜੀ ਬਖਸ਼ ਲੈਣਾ। ਅੰਤ ਵਿੱਚ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।